ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ। ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ।
ਨਾ ਮੈਂ ਹੂੰ ਕਰਨੀ, ਨਾ ਮੈਂ ਹਾਂ ਕਰਨੀ, ਗੇੜਾ ਦੇ ਦੂੰਗੀ ਪਰ ਲੰਮੀ ਨਹੀਂਓ ਬਾਂਹ ਕਰਨੀ, ਗੇੜਾ ਦੇ ਦੂੰਗੀ ਪਰ ਲੰਮੀ ਨਹੀਂਓ ਬਾਂਹ ਕਰਨੀ।
ਬੱਗਾ ਕਬੂਤਰ ਅੱਖੀਆਂ ਸ਼ਰਬਤੀ, ਬੱਗਾ ਕਬੂਤਰ ਅੱਖੀਆਂ ਸ਼ਰਬਤੀ, ਵਿੱਚ ਕਜਲੇ ਦਾ ਡੋਰਾ ਵੇ ਕਬੂਤਰਾ ਨੱਚਦਾ ਜੋੜਾ, ਜੋੜਾ ਵੇ ਕਬੂਤਰਾ ਨੱਚਦਾ ਜੋੜਾ, ਜੋੜਾ ਵੇ ਕਬੂਤਰਾ। ਵਗਦੀ ਨਦੀ ਦੇ ਵਿੱਚ ਘੁੱਗੀਆਂ ਦਾ ਜੋੜਾ, ਵਗਦੀ ਨਦੀ ਦੇ ਵਿੱਚ ਘੁੱਗੀਆਂ ਦਾ ਜੋੜਾ। ਉੱਡ ਕਬੂਤਰ ਵਿਛੋੜਾ, ਇੱਕ ਘੁੱਗੀ ਉੱਡ ਗਈ ਤੇ ਪੈ ਗਿਆ ਵਿਛੋੜਾ।
ਓ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ
ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ।
ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਖੂਬ ਰਚਾਈਏ, ਨੀ ਚੰਦਰੇ ਜੱਗ ਦੀਆਂ ਨਜ਼ਰਾਂ ਬੁਰੀਆਂ, ਨੀ ਚੰਦਰੇ ਜੱਗ ਦੀਆਂ ਨਜ਼ਰਾਂ ਬੁਰੀਆਂ, ਨਜ਼ਰਾਂ ਤੋਂ ਬਚ ਜਾਈਏ। ਨਾ ਕਿਸੇ ਨੂੰ ਮੰਦੜਾ ਬੋਲੀਏ, ਨਾ ਬੁਰਾ ਅਖਵਾਈਏ, ਮੇਲੇ ਖੁਸ਼ੀਆਂ ਦੇ ਰਲ ਕੇ ਰੌਣਕਾਂ ਲਾਈਏ,
ਮੇਲੇ ਖੁਸ਼ੀਆਂ ਦੇ
ਰਲ ਕੇ ਰੌਣਕਾਂ ਲਾਈਏ। ਬੱਲੇ ਬੱਲੇ। ਹਾ, ਹਾ, ਹਾ।
ਸਾਉਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ, ਬਈ ਸੰਤੋ ਬੰਤੋ ਹੋਈਆਂ ਇਕੱਠੀਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡੇ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ,
ਗਿੱਧਾ ਪਾ ਰਹੀਆਂ,
ਭਰਜਾਈਆਂ ਗਿੱਧਾ ਪਾ ਰਹੀਆਂ।
ਸਾਉਣ ਮਹੀਨਾ ਵਰੇ ਮੇਘਲਾ, ਵਗੇ ਪੁਰੇ ਦੀ ਵਾ, ਖਾ ਲਈ ਨਾਗਾਂ ਨੇ ਜੋਗੀ ਬੀਨ ਵਜਾ, ਖਾ ਲਈ ਨਾਗਾਂ ਨੇ ਜੋਗੀ
ਬੀਨ ਵਜਾ, ਖਾ ਲਈ ਨਾਗਾਂ ਨੇ ਜੋਗੀ ਓ ਸੁਣ ਨੀ ਕੁੜੀਏ ਮਛਲੀ ਵਾਲੀਏ, ਮਛਲੀ ਨਾ ਚਮਕਾਈਏ।
ਬੀਨ ਵਜਾ।
ਸੁਣ ਨੀ ਕੁੜੀਏ ਮਛਲੀ ਵਾਲੀਏ, ਮਛਲੀ ਨਾ ਚਮਕਾਈਏ। ਆਪਣੇ ਮਾਪਿਆਂ ਦੀ ਫੁੱਲ ਵਰਗੀ ਰੱਖ ਜਾਈਏ, ਆਪਣੇ ਮਾਪਿਆਂ ਦੀ ਫੁੱਲ ਵਰਗੀ ਰੱਖ ਜਾਈਏ, ਆਪਣੇ ਮਾਪਿਆਂ ਦੀ ਫੁੱਲ ਵਰਗੀ ਰੱਖ ਜਾਈਏ, ਆਪਣੇ ਮਾਪਿਆਂ ਦੀ।
ਸੋਹਣੀ ਯਾਰ ਨੱਚਦੀ, ਸੋਹਣੀ ਪਾਰ ਨੱਚਦੀ, ਸੋਹਣੀ ਯਾਰ ਨੱਚਦੀ, ਸੋਹਣੀ ਪਾਰ ਨੱਚਦੀ, ਚੜ੍ਹਿਆ ਸਾਉਣ ਦਾ ਮਹੀਨਾ ਮੁਟਿਆਰ ਨੱਚਦੀ, ਚੜ੍ਹਿਆ ਸਾਉਣ ਦਾ ਨਾ ਮੁਟਿਆਰ ਨੱਚਦੀ।
ਵਗਦੀ
ਨਦੀ ਦੇ ਵਿੱਚ ਦੋ ਫੁੱਲ ਸੂਹੇ, ਮੌਜ
ਬੜੀ ਏ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਏ ਇਹਨਾਂ ਮਾਪਿਆਂ ਦੇ
ਬੂਹੇ, ਮੌਜ ਬੜੀ ਏ ਇਹਨਾਂ ਮਾਪਿਆਂ ਦੇ।
ਓ ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਵੀ ਦਿੰਦੀ ਜੁੱਤੀ। ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਵੀ ਦਿੰਦੀ ਜੁੱਤੀ, ਨਾਲੇ ਆਪ ਵੀ ਪਾਉਂਦੀ ਆ। ਮੇਰੀ ਸੱਸ ਸਹੇਲੀ ਵਰਗੀ, ਮੈਨੂੰ ਲਾਡ ਲਡਾਉਂਦੀ ਆ। ਮੇਰੀ ਸੱਸ ਸਹੇਲੀ ਵਰਗੀ, ਮੈਨੂੰ ਲਾਡ ਲਡਾਉਂਦੀ ਆ। ਮੇਰੀ ਸੱਸ ਸਹੇਲੀ ਵਰਗੀ, ਮੈਨੂੰ ਲਾਡ ਲਡਾਉਂਦੀ ਏ।
ਵਗਦੀ ਨਦੀ ਦੇ ਵਿੱਚ ਸੁੱਟ ਆਈ ਵਾਲੀਆਂ, ਵਗਦੀ ਨਦੀ ਦੇ ਵਿੱਚ ਸੁੱਟ ਆਈ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਪੁੱਤ ਜੱਟਾਂ ਦਾ ਫਿਰ ਬੰਨੇ ਚਾਦਰਾ, ਸਾਰੇ ਯਾਰ ਜੁਗਾੜੀ ਬਈ। ਗੀਝੇ ਦੇ ਵਿੱਚ ਰੱਖੇ ਨਾਗਣੀ, ਗੀਝੇ ਦੇ ਵਿੱਚ ਰੱਖੇ ਨਾਗਣੀ, ਖਾਂਦਾ ਮਾੜੀ ਮਾੜੀ ਪਤਲੀ ਨਗ ਵਰਗੀ, ਐਡਾ ਜੱਟ ਜੁਗਾੜੀ ਪਤਲੀ ਨਗ ਵਰਗੀ,
ਐਡਾ ਜੱਟ ਜੁਗਾੜੀ ਪਤਲੀ ਨਗ ਵਰਗੀ, ਐਡਾ ਜੱਟ ਜੁਗਾੜੀ ਪਤਲੀ ਨਗ ਵਰਗੀ।
ਓ ਸੱਸੇ ਲੜਿਆ ਨਾ ਕਰ, ਬਹੁਤਾ ਸੜਿਆ ਨਾ ਕਰ। ਸੱਸੇ ਲੜਿਆ ਨਾ ਕਰ, ਬਹੁਤਾ ਸੜਿਆ ਨਾ ਕਰ। ਬਹੁਤੀ ਔਖੀ ਏ ਤੇ ਤੂੰ ਸਾਨੂੰ ਅੱਡ ਕਰ ਦੇ। ਸਾਡੇ ਬਾਪ ਦਾ ਜਵਾਈ ਸਾਡੇ ਵੱਲ ਕਰ ਦੇ। ਸਾਡੇ ਬਾਪ ਦਾ ਜਵਾਈ ਸਾਡੇ ਵੱਲ ਕਰ ਦੇ। ਸਾਡੇ ਬਾਪ ਦਾ ਜਵਾਈ ਸਾਡੇ ਵੱਲ।
ਜੇ ਮੁੰਡਿਆ ਮੇਰੀ ਟੋਰ ਵੇਖਣੀ, ਜੇ
ਮੁੰਡਿਆ ਸਾਡੀ ਤੋਰ ਵੇਖਣੀ, ਜੇ ਮੁੰਡਿਆ ਸਾਡੀ ਤੋਰ ਵੇਖਣੀ, ਸੂਟ ਸਮਾ ਦੇ ਫਿੱਟ ਕਰਦੇ ਆਵੇ, ਸਾਡੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਸਾਡੀ ਨੱਚਦੀ ਫੋਟੋ ਖਿੱਚ ਮੁੰਡਿਆ। ਓ ਬੱਲੇ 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 ਬੱਲੇ।
ਜੋਗੀਆਂ ਦੇ ਕੰਨਾਂ
ਵਿੱਚ ਕੱਚ ਦੀਆਂ,
ਸੱਪਾਂ ਦੇ ਵੀ ਕਾਲੇ ਰੰਗ, ਸਾਧਾਂ ਦੇ ਵੀ ਕਾਲੇ, ਸੱਪ ਕੀਲ ਕੇ ਪਟਾਲੀ ਵਿੱਚ ਬੰਦ ਹੋ ਗਿਆ ਨੀ ਮੁੰਡਾ ਗੋਰਾ ਰੰਗ।
ਗੋਰਾ ਰੰਗ ਦੇਖ ਕੇ ਮਲੰਗ ਹੋ ਗਿਆ ਮੁੰਡਾ ਗੋਰਾ ਰੰਗ, ਓਏ ਮੁੰਡਾ ਗੋਰਾ ਰੰਗ ਦੇਖ ਕੇ ਮਲੰਗ ਹੋ ਗਿਆ ਮੁੰਡਾ ਗੋਰਾ ਰੰਗ।
ਬਾਬਲਾ ਹਰ ਵੇ, ਮੇਰਾ ਮਹਿਲੀਂ ਸਾਕ ਨਾ ਕਰ ਵੇ। ਮਹਿਲਾਂ ਦੇ ਮੁੰਡੇ ਬੜੇ ਸ਼ੌਕੀਨ, ਪਾਉਂਦੇ ਖਲ ਵੇ। ਖਲ ਤਾਂ ਮੈਥੋਂ ਕੁੱਟੀ ਨਾ ਜਾਂਦੀ, ਗੁੱਤੋਂ ਲੈਂਦੇ ਫੜ ਵੇ। ਮੇਰਾ ਉੱਡੇ ਡੋਰੀਆ ਮਹਿਲਾਂ ਵਾਲੇ ਘਰ ਵੇ, ਮੇਰਾ ਉੱਡੇ ਡੋਰੀਆ ਮਹਿਲਾਂ ਵਾਲੇ ਘਰ ਵੇ, ਮੇਰਾ ਉੱਡੇ ਡੋਰੀਆ ਮਹਿਲਾਂ ਵਾਲੇ ਘਰ
ਓ ਮੇਰੀ ਸੱਸ ਬੜੀ ਕੁਪੱਤੀ, ਮੈਨੂੰ ਪਾਣ ਨਾ ਦਿੰਦੀ ਜੁੱਤੀ। ਮੇਰੀ ਸੱਸ ਬੜੀ ਕੁਪੱਤੀ, ਮੈਨੂੰ ਪਾਣ ਨਾ ਦਿੰਦੀ ਜੁੱਤੀ, ਮੈਂ ਵੀ ਜੁੱਤੀ ਪਾਉਣੀ ਐ। ਮੁੰਡਿਆ ਰਾਜੀ ਰਹਿ ਗੁੱਸੇ, ਤੇਰੀ ਮਾਂ ਖੜਕਾਣੀ ਐ। ਮੁੰਡਿਆ ਰਾਜੀ ਰਹਿ ਗੁੱਸੇ, ਤੇਰੀ ਮਾਂ ਖੜਕਾਣੀ ਐ।
ਗੱਡੀ ਗੱਡੀ ਰੇ ਵਾਲਿਆ ਗੱਡ ਹੌਲੀ ਹੌਲੀ ਤੋਰ।
ਓ ਗੱਡ ਗੱਡੀ ਰੇ ਵਾਲਿਆ ਗੱਡ ਹੌਲੀ ਹੌਲੀ ਤੋਰ। ਮੇਰੇ ਦੁੱਕਣ ਕੰਨਾਂ ਦੀਆਂ ਵਾਲੀਆਂ ਮੇਰੇ ਦਿਲ 'ਚ ਪੈਂਦੇ ਹੋਲ। ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਟੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਟੋਰ, ਮੇਰਾ ਮਾਹੀ ਗੜਵਾ ਨੀ ਮੈਂ।
ਆ ਨੀ ਸੁਣੱਖੀਏ ਆਪਾਂ ਦੋਵੇਂ ਨੱਚੀਏ।
ਆ ਨੀ ਸੁਣੱਖੀਏ ਆਪਾਂ ਦੋਵੇਂ ਨੱਚੀਏ, ਆ ਨੀ ਸੁਣੱਖੀਏ ਆਪਾਂ ਦੋਵੇਂ ਨੱਚੀਏ। ਪੇਕੇ ਨੱਚਦੀ, ਸੋਹਰੇ ਨੱਚਦੀਆਂ।
ਇੱਕ ਸਾਰ ਜੋੜੀਆਂ ਹੁਣ ਬਣੀਆਂ। ਸਹੇਲੇ ਦੀ ਮੈਂ ਰੂੰ ਪੁਜਾਈ, ਉਹ ਵੀ ਚੜ੍ਹ ਗਈ ਛੱਤੇ। ਦੇਖੋ ਨੀ ਮੇਰੇ ਹਾਣ,
ਮੇਰੇ ਜੇਠ ਪੂਣੀਆਂ ਵੱਟੇ। ਦੇਖੋ ਨੀ ਮੇਰੇ ਹਾਣ ਦੀ, ਮੇਰੇ ਜੇਠ ਪੂਣੀਆਂ ਵੱਟੇ। ਵੇਖੋ ਨੀ ਮੇਰੇ ਹਾਣ ਦੀ, ਓ ਮੇਰੇ।
ਛੰਨੇ ਉੱਤੇ ਛੰਨਾ ਛੰਨਾ ਭਰਿਆ ਲੱਸੀ ਦਾ, ਛੰਨੇ ਉੱਤੇ
ਛੰਨਾ ਛੰਨਾ ਭਰਿਆ ਲੱਸੀ ਦਾ।
ਜਾਨ ਤੋਂ ਪਿਆਰਾ ਲੱਗੇ
ਪੁੱਤ ਨੀ ਸੱਸੀ ਦਾ, ਜਾਨ ਤੋਂ ਪਿਆਰਾ ਲੱਗੇ
ਪੁੱਤ ਨੀ ਸੱਸੀ ਦਾ।
ਛੰਨੇ ਉੱਤੇ ਛੰਨਾ ਛੰਨਾ ਭਰਿਆ ਜਵੈਣ ਦਾ, ਅੱਖ ਦੇਖ ਸ਼ਕੀਨਾਂ ਦਿੱਤਾ ਜੱਟੀ ਮਲਵੈਣ ਦਾ। ਖੜਕੇ ਦੇਖ ਸ਼ਕੀਨਾਂ ਦਿੱਤਾ ਜੱਟੀ ਮਲਵੈਣ ਦਾ, ਖੜਕੇ ਦੇਖ ਸ਼ਕੀਨਾਂ ਦਿੱਤਾ ਜੱਟੀ।
ਸਹੇਲੇ ਦੀ ਮੈਂ ਰੂੰ ਪੁਜਾਈ, ਉਹ ਵੀ ਚੜ੍ਹ ਗਈ ਛੱਤੇ। ਦੇਖੋ ਨੀ ਮੇਰੇ ਹਾਣ ਦੀ ਓ ਮੇਰੇ
ਤੇ ਦੇਖੋ ਨੀ ਮੇਰੇ ਹਾਣ ਦੀ ਓ ਮੇਰੇ ਜੇਠ ਪੂਣੀਆਂ ਕੱਤੇ। ਦੇਖੋ ਨੀ ਮੇਰੇ ਹਾਣ ਦੀ ਓ ਮੇਰੇ ਜੇਠ ਪੂਣੀਆਂ ਕੱਤੇ। ਮੇਰੇ ਹਾਣ ਦੀ ਓ ਮੇਰੇ ਜੇਠ ਪੂਣੀਆਂ ਕੱਤੇ। ਦੇਖੋ।
ਉੱਚਾ ਬੁਰਜ ਬਰਾਬਰ ਮੋਰੀ, ਦੀਵਾ ਕਿੱਥੇ ਧਰੀਏ ਵੇ, ਚਾਰੇ ਨੈਣ ਕਟਾਵਟ ਹੋ ਗਏ, ਚਾਰੇ ਨੈਣ ਕਟਾਵਟ ਹੋ ਗਏ, ਹਾਮੀ ਕੀਹਦੀ ਭਰੀਏ। ਨਾਰ ਬਗਾਨੀ ਦੀ ਬਾਂਹ ਨਾ ਮੂਰਖਾ ਫੜੀਏ, ਨਾਰ ਬਗਾਨੀ ਦੀ ਬਾਂਹ ਨਾ ਮੂਰਖਾ ਫੜੀਏ, ਨਾਰ ਬਗਾਨੀ ਦੀ ਬਾਂਹ ਨਾ ਮੂਰਖਾ ਫੜੀਏ, ਨਾਰ ਬਗਾਨੀ ਦੀ।
ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਨੱਚ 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 ਨੀ ਤੂੰ ਹੌਲੀ ਹੌਲੀ ਨੱਚ। ਪੁੱਤ ਗੱਭਰੂ ਜੱਟਾਂ ਦਾ ਤੇਰੀ ਸਿਫਤ ਕਰੇ। ਗੁੱਤ ਨਾਗਣੀ,
ਹੋਏ ਗੁੱਤ ਨਾਗਣੀ, ਗਿੱਧੇ ਦੇ ਵਿੱਚ ਮੇਲਦੀ ਫਿਰੇ। ਗੁੱਤ ਨਾਗਣੀ, ਹੋਏ ਜੱਟੀ ਨਾਗਣੀ, ਗਿੱਧੇ ਦੇ ਵਿੱਚ ਮੇਲਦੀ ਫਿਰੇ। ਜੱਟੀ ਨਾਗਣੀ।
ਹੀਰ ਕੇ, ਹੀਰ ਕੇ, ਹੀਰ ਕੇ ਨੀ, ਅੱਖਾਂ ਜਾ ਲੜੀਆਂ ਕੁੰਡ ਚੀਰ ਕੇ
ਨੀ, ਅੱਖਾਂ ਜਾ ਲੜੀਆਂ ਕੁੰਡ ਚੀਰ ਕੇ ਨੀ, ਅੱਖਾਂ ਜਾ ਲੜੀਆਂ
ਕੁੰਡ ਚੀਰ ਕੇ ਨੀ।
ਮੇਰੇ ਜੇਠ ਦਾ ਮੁੰਡਾ ਨੀ ਬੜਾ ਪਾਪੀ, ਮੇਰੇ ਜੇਠ ਦਾ ਮੁੰਡਾ ਨੀ ਬੜਾ ਪਾਪੀ, ਨਾਲੇ ਮਾਰੇ ਅੱਖੀਆਂ, ਨਾਲੇ ਆਖੇ ਚਾਚੀ।
ਨੀ ਉਹ ਸ਼ਹਿਰੋਂ ਆਇਆ।
ਨੀ ਉਹ ਕੀ ਲਿਆਇਆ?
ਨੀ ਉਹ ਕੱਜਲ ਲਿਆਇਆ।
ਨੀ ਕਾਜਲ ਪਾ ਚਾਚੀ, ਅੱਖ ਮਿਲਾ ਚਾਚੀ, ਕਾਜਲ ਪਾ ਚਾਚੀ,
ਅੱਖ ਮਿਲਾ ਚਾਚੀ, ਕਾਜਲ ਪਾ ਚਾਚੀ, ਅੱਖ ਮਿਲਾ ਚਾਚੀ।
ਲੈਂਦੀ ਏ ਸ਼ੈਲ ਜਵਾਨੇ, ਨੱਚ ਕੇ ਦਿਖਾ ਦੇ ਮੈਨੂੰ ਵੱਡੀਏ ਰਕਾਨੇ।
ਨੱਚ ਕੇ ਦਿਖਾ ਦੇ ਮੈਨੂੰ ਵੱਡੀਏ ਰਕਾਨੇ, ਨੱਚ ਕੇ ਦਿਖਾ ਦੇ ਮੈਨੂੰ ਵੱਡੀਏ ਰਕਾਨੇ।
ਜੇ ਕੁੜੀਏ ਤੈਨੂੰ ਨੱਚਣਾ ਨਹੀਂ ਆਉਂਦਾ, ਜੇ ਕੁੜੀਏ ਤੈਨੂੰ ਨੱਚਣਾ ਨਹੀਂ ਆਉਂਦਾ, ਗੁੜ ਦੀ ਵੰਡ ਦੇ ਪਹਿਲਾਂ ਨੱਚਣਾ ਸਿਖਾ ਦਾਂਗੇ। ਸਾਡੀ ਬਣ ਜਾ ਚੇਲੀ, ਨੱਚਣਾ ਸਿਖਾ ਦਾਂਗੇ। ਸਾਡੀ ਬਣ ਜਾ ਚੇਲੀ, ਨੱਚਣਾ ਸਿਖਾ ਦਾਂਗੇ। ਸਾਡੀ ਬਣ ਜਾ ਚੇਲੀ, ਨੱਚਣਾ ਸਿਖਾ ਦਾਂਗੇ।
ਤੇਰਾ ਹੋਵੇ ਵੇ ਸੁਰਗ ਵਿੱਚ ਵਾਸ, ਤੀਆਂ ਵੇ ਲਵਾਉਣ ਵਾਲਿਆ, ਤੇਰਾ ਹੋਵੇ ਵੇ ਸੁਰਗ ਵਿੱਚ ਵਾਸ, ਤੀਆਂ ਵੇ ਲਵਾਉਣ ਵਾਲਿਆ।
ਆ ਨੀ ਸੁਨੱਖੀਏ।